ਸਤਿ ਸ੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਨੌਜਵਾਨ ਕੋਲੇ ਆਏ ਆ। ਬਾਈ ਕਰਦਾ ਹਲਦੀ ਦੀ ਖੇਤੀ ਹਨਾ, ਨਾਲ ਪਿਆਜ਼ ਦੀ ਨਰਸਰੀ ਵੀ ਸੀ ਬਾਈ ਕੋਲੇ, ਉਹ ਵਿਕ ਚੁੱਕੀ ਹੈ ਤੇ ਪਿਆਜ਼ ਦੀ ਵੀ ਖੇਤੀ ਕਰੂਗਾ ਤੇ ਨਾਲ ਜਿਹੜਾ ਹੈਗਾ ਹਲਦੀ ਦਾ ਹਨਾ। ਸਾਰੇ ਭਰਾ ਕਈ ਨਾ ਘਰਾਂ ਚ ਲਾਉਣੀ ਹੁੰਦੀ ਹੈ ਹਲਦੀ ਜਾਂ ਕਿਸੇ ਨੇ ਖੇਤੀ ਕਰਨੀ ਹੁੰਦੀ ਹੈ, ਪਤਾ ਨਹੀਂ ਹੁੰਦਾ ਬਈ ਕਦੋਂ ਬੀਜਣੀ ਹੈ, ਕਿਵੇਂ ਕੱਢਣੀ ਹੈ ਇਹ, ਕਿੰਨਾ ਖਰਚਾ ਆਉਂਦਾ, ਕੀ ਆਮਦਨ ਆ ਇਹਦੇ ਵਿੱਚ। ਅੱਜ ਆਪਾਂ ਸਾਰੀਆਂ ਖੁੱਲ੍ਹ ਕੇ ਗੱਲਾਂ ਬਾਤਾਂ ਕਰਾਂਗੇ ਬਾਈ ਨਾਲ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ, ਠੀਕ ਹੋ?
ਵਧੀਆ ਵਧੀਆ ਜੀ। ਆਪਣਾ ਨਾਮ ਤੇ ਪਿੰਡ ਤੇ ਐਡਰੈਸ ਜ਼ਰੂਰ ਦੱਸ ਦਿਓ ਨਰਸਰੀ ਦਾ ਜੀ।
ਮੇਰਾ ਨਾਮ ਗੁਰਸੇਵਕ ਸਿੰਘ ਬਰਾੜ ਹੈ ਜੀ। ਆਪਣਾ ਜਿਹੜਾ ਫਾਰਮ ਦਾ ਨਾਮ ਹੈ Brar farming Sehna Khera, YouTube Facebook ਤੇ ਵੀ ਇਹੀ ਹੈ ਬਰਾੜ ਫਾਰਮਿੰਗ ਸਹਿਣਾ ਖੇੜਾ ਜੀ, ਉੱਤੇ ਆਪਾਂ ਦੇਖ ਸਕਦੇ ਹਾਂ। ਤੇ ਪਿੰਡ ਸਹਿਣਾ ਖੇੜਾ ਇਹ ਲੰਬੀ ਤੋਂ ਸੱਤ ਕਿਲੋਮੀਟਰ ਹੈ ਤੇ ਮਲੋਟ ਤੋਂ ਅਠਾਰਾਂ ਕਿਲੋਮੀਟਰ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੈ ਜੀ।
ਆਪਣੇ ਬਈ ਕਿੰਨੇ ਕਿੱਲੇ ਥਾਂ ਲਾਇਆ ਤੁਸੀਂ ਇਹ?
ਆਪਣੇ ਕੋਲੇ ਇਸ ਵਾਰ ਇੱਕ ਏਕੜ ਹੈ ਜੀ। ਪਹਿਲਾਂ ਅਸੀਂ ਥੋੜੇ ਤੋਂ ਸ਼ੁਰੂ ਕੀਤਾ ਸੀਗਾ, ਹੁਣ ਇੱਕ ਕਿੱਲਾ ਆਪਣੇ ਕੋਲੇ ਹਲਦੀ ਹੈ ਜੀ।
ਕਿੰਨੀ ਆਮਦਨ ਹੈਗੀ ਆ ਬਈ ਕਿੱਲੇ ਦੀ, ਜੇ ਮੋਟੀ ਮੋਟੀ ਮੰਨੀਏ, ਜਿਹੜੀ ਸਹੀ ਆਮਦਨ ਹੈਗੀ ਆ, ਤੁਹਾਨੂੰ ਆਸ ਹੈਗੀ ਆ ਬਈ ਕਿੱਲੇ ਦੀ ਇੰਨੀ ਨਿਕਲ ਸਕਦੀ ਹੈ ਹਲਦੀ ਸਾਡੀ?
ਅਸਲ ਬਈ ਇਹਦੇ ਚ ਆਸ ਇੱਕ ਇਹ ਹਲਦੀ 'ਚ ਇੱਕ ਕਮੀ ਮੈਂ ਪਹਿਲਾਂ ਦੱਸ ਦਿਆਂ ਵੀ ਇਹ ਹੈ ਵੀ ਇਹਦੀ ਓਪਨ ਮਾਰਕੀਟ ਨਹੀਂ ਬਹੁਤੀ ਚੰਗੀ। ਵੀ ਜੇ ਤੁਸੀਂ ਕਹਿ ਦਿਓ ਵੀ ਅਸੀਂ ਟਰਾਲੀ ਭਰ ਕੇ ਜਾਂ ਟਰੱਕ ਭਰ ਕੇ ਲੈ ਗਏ ਮੰਡੀ ਦੇ ਵਿੱਚ ਤਾਂ ਤੁਸੀਂ ਉੱਥੇ ਸਾਰੀ ਵੇਚ ਆਉਂਗੇ, ਉਹ ਹੈ ਉਹਦੇ 'ਚ ਪ੍ਰੋਬਲਮ ਆਉਂਦੀ ਹੈ। ਕਿਉਂਕਿ ਇਹਦੀ ਆਪਾਂ ਨੂੰ ਤਾਂ ਬਹੁਤ ਵੱਡੀ ਆਸ ਹੈ, ਕਿਉਂਕਿ ਆਪਣੇ ਕੋਲੇ ਤਾਂ ਇਹ ਸੌ ਕੁਆਂਟਲ ਜਿਹੜਾ ਇਹਦਾ ਝਾੜ ਹੋ ਜਾਂਦਾ ਬਾਈ ਜੀ ਇੱਕ ਕਿੱਲੇ ਦਾ।
ਹੂੰ ਠੀਕ ਹੈ ਜੀ।
ਤੇ ਸੌ ਕੁਆਂਟਲ ਜੇ ਆਪਾਂ ਹੁਣ ਮਾਰਕੀਟ ਦੀ ਗੱਲ ਕਰੀਏ, ਆਮ ਰੇਹੜੀਆਂ ਤੇ ਜਦੋਂ ਆਪਾਂ ਪੁੱਛਣ ਜਾਂਦੇ ਹਾਂ, ਉੱਦੇ ਬਠਿੰਡੇ ਪੁੱਛਿਆ ਸੀ ਮੈਂ ਇੱਕ ਨੂੰ, ਉਹ ਕਹਿੰਦਾ ਜੀ ਦੋ ਸੌ ਆਪਣਾ ਰੁਪਏ ਕਿੱਲੋ, ਮਤਲਬ ਕਿੱਲੋ ਨਹੀਂ ਦੱਸਦੇ, ਉਹ ਕਹਿੰਦੇ ਆ ਵੀ ਵੀਹ ਰੁਪਏ ਦੀ ਸੌ ਗ੍ਰਾਮ ਹੈ। ਮੰਨ ਲਓ ਦੋ ਸੌ ਰੁਪਏ ਰੇਹੜੀਆਂ ਵਾਲੇ ਵੇਚਦੇ ਆ ਤਾਂ ਉਹ ਅੱਧੋ ਅੱਧ ਜਾਂ ਉਹ ਮਾਰਜਨ ਰੱਖਦੇ ਹੁੰਦੇ ਆ।
ਠੀਕ।
ਸੌ ਇੱਕ ਸੌ ਵੀਹ ਰੁਪਏ ਦਾ ਮੰਡੀ ਦੇ ਵਿੱਚ ਭਾਅ ਆਪਾਂ ਨੂੰ ਆਸਾਨੀ ਨਾਲ ਮਿਲ ਜਾਂਦਾ ਹੈ। ਬਾਕੀ ਕੁਝ ਸੀਡ ਦੀ ਸੇਲ ਬਹੁਤ ਵਧੀਆ ਜੀ ਆਪਣੇ ਕੋਲੇ ਪਿਛਲੇ ਸਾਲ ਤੋਂ ਵੀ, ਐਤਕੀ ਜਿਹੜੇ ਫਾਰਮਰ ਪਹਿਲਾਂ ਜੁੜੇ ਸੀ ਉਹਨਾਂ ਨੇ ਵਧੀਆ ਕਮਾਈ ਕੀਤੀ ਗਾਂਹ ਨੂੰ। ਤੇ ਸੀਡ ਵੀ ਇਹਦਾ ਲਗਭਗ ਸੌ ਰੁਪਏ ਇੱਕ ਸੌ ਵੀਹ ਰੁਪਏ ਤੱਕ ਉਹ ਮਾਰਕੀਟ ਦੇ ਹਿਸਾਬ ਨਾਲ ਹੁੰਦਾ ਹੈਗਾ। ਉਹ ਐਵਰੇਜ ਆਪਾਂ ਇਹੀ ਰੇਟ ਜਿਹਾ ਰੱਖਿਆ ਹੋਇਆ ਜੀ, ਸੌ ਰੁਪਏ ਸੀਡ ਵਿਕ ਜਾਂਦਾ। ਫਿਰ ਕੁਛ ਆਪਾਂ ਅਚਾਰ ਪਾ ਲੈਂਦੇ ਹਾਂ ਜੀ, ਉਹ ਬਹੁਤ ਵਧੀਆ ਸੇਲ ਆ ਉਹਦੀ। ਕੁਛ ਕੱਚੀ ਖਾਣ ਵਾਲੇ, ਕੋਈ ਪਨੀਰ ਪੰਜੀਰੀ ਰਲਾਉਣ ਵਾਲਾ ਲੈ ਜਾਂਦਾ ਜੀ, ਕਿਸੇ ਨੇ ਪਿੰਨੀਆਂ ਬਣਾਉਣੀਆਂ, ਇਹਦੇ ਬਹੁਤ ਸਾਰੀਆਂ ਚੀਜ਼ਾਂ ਬਣਦੀਆਂ, ਕਿਉਂਕਿ ਇਹਦੇ ਹੈਲਥ ਬੈਨੀਫਿਟਸ ਬਹੁਤ ਜ਼ਿਆਦਾ ਜੀ।
ਜਦੋਂ ਦਾ ਬਈ ਨਵਜੋਤ ਸਿੱਧੂ ਨੇ ਹਲਦੀ ਦੇ ਹਨਾ ਫਾਇਦੇ ਦੱਸੇ ਆ ਤੇ ਡਾਕਟਰ ਤੇ ਵੱਡੇ ਵੱਡੇ ਹਸਪਤਾਲ ਉਹਦੇ ਪਰਚੇ ਕਰਾਈ ਜਾਂਦੇ ਆ ਹਨਾ ਬਈ ਹਲਦੀ ਕਿਉਂ ਕੱਚੀ ਕਿਹਦੀ, ਤੇ ਉਸ ਤੋਂ ਬਾਅਦ ਡਿਮਾਂਡ ਵੀ ਬਹੁਤ, ਕਿਉਂਕਿ ਹਜੇ ਇਹਦੀ ਰੁੱਤ ਪੱਟਣ ਦੀ ਹੁਣ ਆਈ ਹੈ।
ਹਾਂਜੀ, ਬਿਲਕੁਲ
ਉਹਨੇ ਮਹੀਨਾ ਪਹਿਲਾਂ ਗੱਲ ਆਖੀ ਸੀ, ਕੱਚੀ ਹਲਦੀ ਬਾਹਰਲੀਆਂ ਸਟੇਟਾਂ 'ਚੋਂ ਵੀ ਆਪਣੇ ਪੰਜਾਬ 'ਚ ਬਹੁਤ ਵਿਕਣ ਲੱਗ ਗਈ, ਸਾਰੇ ਇੰਡੀਆ ਦੇ ਵਿੱਚ ਹੀ।
ਬਿਲਕੁਲ। ਅਸਲ ਇਹਦਾ ਪ੍ਰਚਾਰ ਹੀ ਨਹੀਂ ਹੋਇਆ ਸੀ ਬਾਈ ਜੀ, ਲੋਕਾਂ ਨੂੰ ਇਹ ਨਹੀਂ ਪਤਾ ਸੀ ਇਹਦੇ ਗੁਣ ਕੀ ਹੈ। ਹੁਣ ਪਿਛਲੇ ਸਮੇਂ 'ਚ ਸੋਸ਼ਲ ਮੀਡੀਆ ਰਾਹੀਂ ਜਾਂ ਖਬਰਾਂ ਰਾਹੀਂ ਜਾਂ ਜਿਵੇਂ ਨਵਜੋਤ ਸਿੰਘ ਸਿੱਧੂ ਨੇ ਐਡਾ ਵੱਡਾ ਜਿਹੜਾ ਇਹਦੇ ਬਾਰੇ ਜਾਣਕਾਰੀ ਦਿੱਤੀ ਹੈ ਹਨਾ, ਉਹਨਾਂ ਦੀ ਪਤਨੀ ਨਾਲ ਸੀਗੇ ਇੰਟਰਵਿਊ ਦੇ ਵਿੱਚ, ਮਤਲਬ ਉਹ ਕੈਂਸਰ ਵਰਗੀ ਭੈੜੀ ਬਿਮਾਰੀ ਨਾਲ ਲੜ ਕੇ ਬਾਹਰ ਆਏ ਆ ਹਨਾ। ਸਿੱਧੂ ਪਰਿਵਾਰ ਕਿੰਨਾ ਜ਼ਿਆਦਾ ਦੁੱਖ 'ਚ ਸੀਗਾ ਉਦੋਂ ਪਹਿਲਾਂ ਆਪਾਂ ਦੇਖਦੇ ਸੀ, ਆਮ ਵੀਡੀਓ ਆਉਂਦੀਆਂ ਰਹਿੰਦੀਆਂ ਸੀ, ਉਹਨਾਂ ਦੇ ਵਾਲ ਚਲੇ ਗਏ ਸੀਗੇ, ਸਿਹਤ ਕਿੰਨੀ ਡਾਊਨ ਸੀ, ਤੇ ਉਹ ਹੁਣ ਕਿੰਨੇ ਮਤਲਬ ਫਿੱਟ ਹੋਏ। ਤਾਂ ਉਹ 'ਚ ਜਿਹੜਾ ਸਭ ਤੋਂ ਵੱਡਾ ਰੋਲ ਹਲਦੀ ਨੇ ਅਦਾ ਕੀਤਾ ਸੀਗਾ। ਮੈਂ ਤਾਂ ਇਹ ਕਹਿਣਾ ਹੁੰਦਾ ਵੀ ਤੁਸੀਂ ਆਪਦੇ ਘਰ ਦੇ ਵਿੱਚ ਦੁੱਧ ਜਦੋਂ ਪੀਂਦੇ ਹੋ ਸ਼ਾਮ ਨੂੰ ਹਨਾ, ਜਾਂ ਬੱਚਿਆਂ ਨੂੰ ਦਿੰਦੇ ਹੋ, ਤਾਂ ਤੁਸੀਂ ਉਹਦੇ 'ਚ ਹਲਦੀ ਐਡ ਕਰ ਲਓ। ਕੱਚੀ ਹਲਦੀ ਤੁਸੀਂ ਬਿਲਕੁਲ ਛੋਟੀ ਜਿਹੀ ਗੰਢੀ ਉਹਦੀ ਰਗੜ ਕੇ ਜਾਂ ਉਹਨੂੰ ਕੱਦੂਕਸ਼ ਕਰਕੇ ਜਾਂ ਉਹਨੂੰ ਕੁੱਟ ਕੇ ਦੁੱਧ ਦੇ ਵਿੱਚ ਉਬਾਲ ਲਓ, ਉਹ ਦੁੱਧ ਪੀਣਾ ਸਟਾਰਟ ਕਰ ਦਿਓ ਤੁਸੀਂ, ਫੇਰ ਉਹ ਕਿਤੇ ਉਹ ਨਾ ਹੋਵੇ ਮੇਰੇ ਦਾਲੇ ਹੋ ਜਾਣ, ਡਾਕਟਰ ਦਾ ਨੰਬਰ ਡਿਲੀਟ ਕਰ ਦਿਓਗੇ ਬਾਈ ਤੁਸੀਂ।
ਠੀਕ ਹੈ, ਕੋਈ ਰੋਗ ਨਹੀਂ ਲੱਗਦਾ।
ਨਹੀਂ, ਇਹ ਬਹੁਤ ਸਾਰੇ ਰੋਗਾਂ ਨਾਲ ਲੜਦੀ ਹੈ ਜੀ, ਇਹਨੇ ਰੋਗ ਲੱਗਣ ਕੀ ਦੇਣਾ, ਜਿਹੜੇ ਪਹਿਲਾਂ ਵੀ ਲੱਗੇ ਉਹਨਾਂ ਨੂੰ ਵੀ ਇਹ ਠੀਕ ਕਰਨ ਦਾ ਕੰਮ ਕਰਦੀ ਹੈ। ਹਲਦੀ ਤਾਂ ਬਹੁਤ ਸਾਰੀਆਂ ਮੈਡੀਸਨ ਦੇ ਵਿੱਚ ਵਰਤੀ ਜਾਂਦੀ ਹੈ, ਆਪਣੇ ਘਰ ਦੇ ਵਿੱਚ ਰਸੋਈ ਦਾ ਡਾਕਟਰ ਇਹਨੂੰ ਕਿਹਾ ਜਾਂਦਾ ਸੀਗਾ, ਪਰ ਹੌਲੀ ਹੌਲੀ ਕੀ ਆ ਵੀ ਦੂਜੀਆਂ ਚੀਜ਼ਾਂ ਵੇਚਣ ਮਾਰੇ ਲਾ ਲਓ ਜਾਂ ਇਹਨਾਂ ਚੀਜ਼ਾਂ ਦਾ ਪ੍ਰਚਾਰ ਨਹੀਂ ਸਹੀ ਹੋ ਸਕਿਆ, ਅੱਗੇ ਨਹੀਂ ਆਈ ਗੱਲ, ਤਾਂ ਇਹਦੇ ਕਰਕੇ ਪ੍ਰੋਬਲਮ ਆਈ ਹੈ ਜੀ।
ਇੱਕ ਬਾਈ ਜੀ, ਆਪਾਂ ਹੁਣ ਘਰੇ ਲਾਉਣੀ ਹੈ ਕਿਸੇ ਨੇ ਦੋ ਮਰਲੇ ਮਰਲਾ, ਕਿੱਥੋਂ ਸਟਾਰਟ ਕਰਨ, ਜਾਂ ਕਿਸੇ ਨੇ ਵੱਡੀ ਖੇਤੀ ਕਰਨੀ ਅੱਧੇ ਕਿੱਲੇ ਦੀ, ਕਿੱਲੇ ਦੀ, ਕਨਾਲ ਦੀ, ਤੇ ਇਹਦੀ ਸਹੀ ਰੁੱਤ ਕਦੋਂ ਤੁਹਾਡੇ ਨਾਲ ਸੰਪਰਕ ਕਰਨ, ਬੀਜ ਲੈਣਾ ਹੋਵੇ ਜਾਂ ਕਦੋਂ ਬੀਜੀ ਜਾਂਦੀ ਹੈ ਜਾਂ ਕਿਤੋਂ ਵੀ ਬੀਜ ਲੈਣਾ ਉਹਨਾਂ ਨੇ, ਕਦੋਂ ਬਿਜਾਈ ਕਦੋਂ ਹੁੰਦੀ ਹੈ ਇਹਦੀ ਸਹੀ ਜਿਹੜੀ ਹੈ?
ਹੂੰ ਇਹਦਾ ਬਾਈ ਜੀ ਘਰੇ ਕਿਸੇ ਨੇ ਲਾਉਣੀ ਹੈ ਤਾਂ ਇਹ ਬਹੁਤ ਵਧੀਆ ਚੀਜ਼ ਹੈ, ਇਹਨੂੰ ਪ੍ਰੋਸੈਸ ਕਰਨਾ ਬੜਾ ਸੌਖਾ ਹੈਗਾ, ਉਹ ਅਸੀਂ ਬੜੇ ਦੇਸੀ ਤਰੀਕੇ ਨਾਲ ਦੱਸਾਂਗੇ। ਕੋਈ ਇਹ ਨਹੀਂ ਹੈਗਾ ਆਪਣਾ ਆਮ ਕੀ ਹੁੰਦਾ ਹੈਗਾ ਵੀ ਅਗਲੇ ਨੇ ਸੀਡ ਆਪਾਂ ਦੁਕਾਨ ਤੋਂ ਲੈਣ ਜਾਂਦੇ ਹਾਂ, ਅਗਲੇ ਨੇ ਬੀਜ ਵੇਚਤਾ, ਪੈਸੇ ਗੱਲੇ 'ਚ ਰੱਖ ਲਏ ਤੇ ਉਦੋਂ ਬਾਅਦ ਕਹਾਣੀ ਖਤਮ ਹੋ ਜਾਂਦੀ ਹੈ।
ਹੂੰ
ਆਪਾਂ ਇਹਦੀ ਪ੍ਰੋਪਰ ਜੇ ਕੋਈ ਨਵਾਂ ਬੰਦਾ ਲਾਉਂਦਾ, ਜੁੜਦਾ ਆਪਣੇ ਨਾਲ, ਆਪਣੇ ਤੋਂ ਕੋਈ ਸੀਡ ਲੈ ਕੇ ਜਾਂਦਾ, ਉਹਨੂੰ ਇਹਦੀ ਇੱਕ ਇੱਕ ਚੀਜ਼ ਅਸੀਂ ਨਾਲ ਜਾਣਕਾਰੀ ਵੀ ਦਿੰਦੇ ਹਾਂ। ਸਾਡਾ ਨੰਬਰ ਹੁੰਦਾ, ਸਾਨੂੰ ਫੋਨ ਕਰਦਾ ਅਗਲਾ ਵੀ ਇਹਨੂੰ ਲਾਉਣ ਦਾ ਕੀ ਤਰੀਕਾ ਹੈ, ਇਹਨੂੰ ਪੱਟਣ ਦਾ ਕੀ ਤਰੀਕਾ ਹੈ, ਇਹ 'ਚ ਕਿਹੜੀਆਂ ਕਿਹੜੀਆਂ ਬਿਮਾਰੀਆਂ ਆ ਸਕਦੀਆਂ, ਇਹਨੂੰ ਬੇਸਲ ਡੋਜ਼ ਥੱਲੇ ਕੀ ਦੇਣੀ ਹੈ ਜਾਂ ਬਾਅਦ 'ਚ ਕੀ ਸਾਂਭ ਸੰਭਾਲ ਹੁੰਦੀ ਹੈ। ਇਹਦਾ ਲਾਉਣੀ ਬਹੁਤ ਸੌਖੀ ਹੈ ਬਾਈ ਜੀ, ਬਸ ਵੱਟਾਂ ਬਣਾ ਕੇ ਤੁਸੀਂ ਲਾ ਦਿਓ ਇਹਨੂੰ ਤੇ ਇਹ ਨਿਕਲ ਆਉਂਦੀ ਹੈ। ਇਹਦਾ ਸਮਾਂ ਜਿਹੜਾ ਹੈਗਾ ਹੈਗਾ ਮਾਰਚ ਅਪ੍ਰੈਲ 'ਚ, ਲਾਸਟ ਮਈ 'ਚ ਲਾ ਸਕਦੇ ਆ ਵੀ ਮਾਰਚ ਜਾਂ ਅਪ੍ਰੈਲ ਦੇ ਵਿੱਚ ਇਹਨੂੰ ਲਾਇਆ ਜਾਵੇ ਤਾਂ ਸਭ ਤੋਂ ਵਧੀਆ ਰਹਿੰਦੀ ਹੈ। ਤੇ ਇਹਦਾ ਝਾੜ ਵੀ ਬਹੁਤ ਵਧੀਆ, ਮੈਂ ਤਾਂ ਕਹਿੰਦਾ ਵੀ ਹਰੇਕ ਬੰਦੇ ਨੂੰ ਐਜ਼ ਏ ਕਮਰਸ਼ੀਅਲ ਲਾਉਣਾ ਤਾਂ ਉਹ ਬਹੁਤ ਵਧੀਆ ਜੀ, ਇਹ 'ਚੋਂ ਮੋਟੀ ਕਮਾਈ ਕੀਤੀ ਜਾ ਸਕਦੀ ਹੈ, ਤੇ ਨਹੀਂ ਤਾਂ ਘਰ ਵਾਸਤੇ ਤਾਂ ਹਰੇਕ ਫਾਰਮਰ ਨੂੰ ਇਹ ਲਾਉਣੀ ਚਾਹੀਦੀ ਹੈ ਜੀ।
ਠੀਕ ਹੈ। ਤੇ ਬਾਈ ਕਿੰਨੇ ਟਾਈਮ ਦੀ ਫਸਲ ਹੈ ਇਹ? ਮੰਨ ਲਓ ਜਦੋਂ ਤਿਆਰ ਹੋ ਗਈ ਉਦੋਂ ਕੱਢਣੀ ਜਾਂ ਕੱਚੀ ਖਾਣੀ ਹੈ, ਘੱਟੋ ਘੱਟ ਕਿੰਨਾ ਟਾਈਮ ਲੈਂਦੀ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਕਿੰਨਾ ਲੈਂਦੀ ਹੈ?
ਅਸਲ ਜਿਹੜਾ ਹਲਦੀ ਦਾ ਪ੍ਰਚਾਰ ਹੋ ਗਿਆ ਨਾ ਲੋਕਾਂ ਦੇ ਵਿੱਚ, ਇਹ ਹੋ ਗਿਆ ਜੀ ਵੀ ਇਹ ਇੱਕ ਸਾਲ ਦੀ ਖੇਤੀ ਹੈ, ਪਰ ਅਸੀਂ ਜਦੋਂ ਇਹਨੂੰ ਪਿਛਲੇ ਕਈ ਸਾਲਾਂ ਤੋਂ ਲਾ ਰਹੇ ਹਾਂ ਤਾਂ ਇਹ ਸਾਡਾ ਤਜਰਬਾ ਇਹ ਕਹਿੰਦਾ ਵੀ ਇੱਕ ਸਾਲ ਦੀ ਖੇਤੀ ਨਹੀਂ, ਇਹਦੇ 'ਚੋਂ ਦੋ ਫਸਲਾਂ ਲਈਆਂ ਜਾ ਸਕਦੀਆਂ।
ਹੂੰ
ਹੁਣ ਤੁਹਾਡੇ ਸਾਹਮਣੇ ਆਪਣੇ ਜਿਹੜੀ ਇਹ ਫਸਲ ਹੈ ਹਾਰਵੈਸਟ ਦੇ ਨੇੜੇ ਆ ਗਈ ਹੈ, ਹੁਣ ਅਸੀਂ ਹਲਦੀ ਦੀ ਪਟਾਈ ਕਰਕੇ ਇਹਨੂੰ ਅਸੀਂ ਸੰਭਾਲ ਲਾਂਗੇ ਤੇ ਇਹਦੇ ਵਿੱਚ ਹੀ ਅਸੀਂ ਗੰਢਾ ਲਾਵਾਂਗੇ। ਜਿਹੜਾ ਗੰਢਾ ਉਹ ਵੀ ਸਾਨੂੰ ਢਾਈ ਤੋਂ ਤਿੰਨ ਲੱਖ ਰੁਪਏ ਆਮਦਨ ਦੇਊਗਾ, ਹਲਦੀ ਵੀ ਸਾਨੂੰ ਸੱਤ ਅੱਠ ਲੱਖ ਰੁਪਏ ਆਮਦਨ ਦੇਊਗੀ ਇੱਕ ਕਿੱਲੇ ਦੀ। ਤਾਂ ਦੋਨੇ ਹੀ ਜਿਹੜੀਆਂ ਫਸਲਾਂ ਇਹੋ ਜਿਹੀਆਂ ਲੱਗਦੀਆਂ ਜਿਹੜੀਆਂ ਆਪਾਂ ਨੂੰ ਕਰਜ਼ੇ ਚੋਂ ਬਾਹਰ ਕੱਢ ਸਕਦੀਆਂ, ਜਿਹੜੀਆਂ ਖੇਤੀ ਸੰਕਟ ਦੇ ਵਿੱਚੋਂ ਅਸੀਂ ਬਾਹਰ ਆਉਣਾ ਤਾਂ ਸਾਨੂੰ ਹਲਦੀ ਤੇ ਗੰਢੇ ਨੂੰ ਬਦਲ ਦੇ ਰੂਪ 'ਚ ਐਜ਼ ਏ ਫਸਲ ਲੈਣਾ ਚਾਹੀਦਾ। ਪਹਿਲਾਂ ਕੀ ਹੁੰਦਾ, ਮੰਨ ਲਓ ਕੋਈ ਗੰਢੇ ਵੀ ਲਾਉਂਦਾ ਜਾਂ ਹਲਦੀ ਘਰ ਨੂੰ ਲਾ ਲਓ, ਘਰ ਜੋਗੀ।
ਹੂੰ
ਮੈਂ ਇਹ ਕਹਿਣਾ ਵੀ ਘਰ ਜੋਗੀ ਕਿਉਂ ਲਾ ਲਓ, ਕਣਕ ਚਾਲੀ ਹਜ਼ਾਰ ਦੀ ਹੁੰਦੀ ਹੈ, ਹਲਦੀ ਛੇ ਲੱਖ ਦੀ ਹੁੰਦੀ ਹੈ, ਗੰਢਾ ਚਾਰ ਪੰਜ ਲੱਖ ਦਾ ਹੁੰਦਾ। ਜਿਹੜੇ ਹਿਸਾਬ ਨਾਲ ਐਤਕੀ ਰੇਟ ਸੀ ਤਾਂ ਦਸ ਦਸ ਲੱਖ ਰੁਪਏ ਦਾ ਲੋਕਾਂ ਨੇ ਗੰਢਾ ਕੱਢਿਆ, ਦੋ ਸੌ ਕੁਇੰਟਲ ਝਾੜ ਹੋ ਗਿਆ ਬਾਈ, ਪੰਜਾਹ ਰੁਪਏ ਵਿਕ ਗਿਆ ਦਸ ਲੱਖ।
ਗੋਭੀ ਵੀ ਚਾਰ ਚਾਰ ਲੱਖ ਦੀ ਹੋ ਗਈ ਬਈ ਗੋਭੀ ਵੀ ਐਤਕੀ, ਜਿਹੜੀ ਆਮ ਹੀ ਫਸਲ ਹੈਗੀ ਨਾਲੇ ਨਾ।
ਬਿਲਕੁਲ ਐਜ਼ ਆਪਾਂ ਨੂੰ ਇਹਨੂੰ, ਮੈਂ ਤਾਂ ਨਹੀਂ ਕਹਿੰਦਾ ਵੀ ਐਜ਼ ਏ ਇਕੱਲਾ ਘਰੇਲੂ ਬਗੀਚੀ ਦੇ ਤੌਰ ਤੇ ਰੱਖਿਆ ਜਾਵੇ, ਮੈਂ ਤਾਂ ਇਹ ਕਹਿਣਾ ਇਹਨੂੰ ਐਜ਼ ਏ ਫਸਲ ਬੀਜਣਾ ਸਟਾਰਟ ਕਰੀਏ। ਜਦੋਂ ਜ਼ਿਆਦਾ ਇੱਥੇ ਆਪਣੇ ਕੋਲੇ ਫਾਰਮਰ ਫਸਲ ਬੀਜਣਗੇ, ਆਪਣਾ ਐਕਸਪੋਰਟ ਸ਼ੁਰੂ ਹੋਊਗਾ, ਇੱਥੇ ਆਪਣੀ ਮੰਡੀ ਸਟਰੋਂਗ ਹੋਊਗੀ, ਹਨਾ। ਇੱਧਰਲੇ ਪਾਸੇ ਨੂੰ ਆਪਾਂ ਨੂੰ ਐਜ਼ ਏ ਫਸਲ ਆਉਣਾ ਚਾਹੀਦਾ।
ਠੀਕ ਹੈ ਜੀ। ਤੇ ਇਹਨੂੰ ਬਾਈ ਜਿਹੜੀ ਫਸਲ ਹੈ ਇਹ ਜਦੋਂ ਇਹਨੂੰ ਆਪਾਂ ਕੱਢ ਲਿਆ ਹਨਾ, ਤੇ ਇਹ ਤੋਂ ਕੀ ਕੀ ਆਪਾਂ ਜ਼ਿਆਦਾ ਇੱਕ ਬੀਜ ਵਾਸਤੇ ਵਰਤ ਸਕਦੇ ਆ।
ਹਾਂਜੀ,
ਤੇ ਇੱਕ ਜਿਹੜਾ ਜ਼ਿਆਦਾ ਆਪਾਂ ਸੁੱਕੇ ਪਾਊਡਰ ਦਾ, ਉਹਦਾ ਕੀ ਪ੍ਰੋਸੈਸ ਹੁੰਦਾ ਬਈ? ਸੁੱਕਾ ਪਾਊਡਰ ਕਿਵੇਂ ਬਣਦਾ, ਕਿਵੇਂ ਬਾਲਣੀ ਬੁਲਣੀ ਵੀ ਕਹਿੰਦੇ ਪੈਂਦੀ ਹੈ ਕੀ?
ਅਸਲ ਇਹਨੂੰ ਲਾਉਣ ਦਾ ਨਹੀਂ ਕੋਈ ਔਖਾ, ਹਰ ਬੰਦਾ ਇਹਨੂੰ ਕਰ ਲੈਂਦਾ।
ਹਾਂ,
ਥੋੜ੍ਹੀ ਜਿਹੀ ਮਿਹਨਤ ਹੈ ਨਾ ਜਿਹੜੀ, ਉਹ ਇਹਨੂੰ ਹਲਦੀ ਨੂੰ ਪੱਟਣ ਤੋਂ ਬਾਅਦ ਸ਼ੁਰੂ ਹੁੰਦੀ ਹੈ। ਹੁਣ ਅਸੀਂ ਲਾਈ ਸੀਗੀ, ਵੱਟਾਂ ਬਣਾਈਆਂ, ਲਾਤੀ, ਉਸ ਤੋਂ ਬਾਅਦ ਇਹਨੂੰ ਕੋਈ ਖਾਦ ਖੁਰਾਕ ਨਹੀਂ ਦੇਣੀ ਹੁੰਦੀ, ਇਹਨੂੰ ਕੋਈ ਯੂਰੀਆ, ਡੀ ਏ ਪੀ ਕੁਛ ਨਹੀਂ ਦੇਣਾ ਬਈ, ਇਹ 'ਚ ਕੋਈ ਕੀਟਨਾਸ਼ਕ ਨਹੀਂ ਪਾਉਣਾ ਪੈਂਦਾ, ਇਹਨੂੰ ਕੋਈ ਬਿਮਾਰੀ ਨਹੀਂ ਆਉਂਦੀ, ਬਹੁਤ ਘੱਟ ਹੈ।
ਜ਼ਿਆਦਾ ਰੇਹ ਸਪਰੇਅ ਦੇ ਵੀ ਨਹੀਂ। ਠੀਕ ਹੈ।
ਇਹਨੂੰ ਕੋਈ ਬਹੁਤੇ ਫੰਗੀਸਾਈਡ ਕੁਛ ਨਹੀਂ ਕਰਨਾ ਪੈਂਦਾ, ਇਹ ਆਪਣੀ ਔਰਗੈਨਿਕ ਹੈ। ਇਹ ਵੈਰਾਈਟੀ ਵੀ ਹੈ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਹੈ, ਔਰਗੈਨਿਕ।
ਇਹਦਾ ਬਾਈ ਮੈਨੂੰ ਲੱਗਦਾ ਜੇ ਤੁਸੀਂ ਦੋ ਸਾਲ ਵਾਲੀ ਮਿੱਟੀ ਦਾ ਇਲਾਜ ਵੀ ਕਰ ਦੂਗੇ ਤਾਂ ਇੱਥੇ ਪੰਜ ਦਸ ਸਾਲ ਕੋਈ ਬਿਮਾਰੀ ਨਹੀਂ ਪੈਣੀ, ਨਾ ਸਿਆਉਂਗਾ।
ਬਿਲਕੁਲ ਜੀ, ਮਿੱਟੀ ਦਾ ਇਲਾਜ ਕਰੋਗੇ ਬਾਈ। ਤੁਸੀਂ ਮੰਨੋ ਇਹ 'ਚ ਦਸ ਟਰਾਲੀਆਂ ਤਾਂ ਰੂੜੀ ਪਾਈ ਹੈ ਪਹਿਲਾਂ, ਸੋਲਾਂ ਟਰਾਲੀਆਂ ਪਰਾਲੀ ਪਾਈ ਹੈ, ਇਹਦੇ 'ਚ ਇੰਨਾ ਕੁ ਜੈਵਿਕ ਮਾਦਾ ਪੈਦਾ ਹੋ ਗਿਆ ਵੀ ਹਲਦੀ ਹੁਣ ਅਗਲੇ ਸਾਲਾਂ 'ਚ ਜਿਹੜੀਆਂ ਹੋਰ ਫਸਲਾਂ ਵੀ ਲਾਵਾਂਗੇ ਦੂਜੇ ਵਾਹਨ ਦੇ ਮੁਕਾਬਲੇ ਇੱਥੇ ਤਕੜੀਆਂ ਹੋਣਗੀਆਂ।
ਹੂੰ ਹੂੰ ਹੂੰ
ਫਿਰ ਜਦੋਂ ਐਡਾ ਵੱਡਾ ਐਂਟੀਬਾਇਓਟਿਕ ਹੈ, ਜੇ ਆਪਣੇ ਮਨੁੱਖੀ ਸਰੀਰ ਨੂੰ ਠੀਕ ਕਰਦਾ ਤਾਂ ਇਹ ਜ਼ਮੀਨ ਨੂੰ ਵੀ ਬਹੁਤ ਠੀਕ ਕਰਦਾ।
ਠੀਕ ਹੈ,
ਹਾਂਜੀ, ਤੇ ਜਿਹੜੀ ਗੱਲ ਤੁਸੀਂ ਪ੍ਰੋਸੈਸਿੰਗ ਦੀ ਕਰਦੇ ਸੀ ਬਈ, ਇਹ ਤੋਂ ਬਾਅਦ ਜਿਹੜਾ ਇਹਨੂੰ ਆਪਾਂ ਹਾਰਵੈਸਟ ਕਰਕੇ ਰੱਖ ਲਾਂਗੇ, ਇੱਕ ਦੋ ਮਹੀਨੇ ਆਪਾਂ ਨੂੰ ਰੱਖਣੀ ਪੈਣੀ ਹੈ ਇਹ। ਫਿਰ ਇਹਦੀ ਸਾਫ਼ ਸਫਾਈ ਕਰਕੇ ਤੇ ਇਹਨੂੰ ਆਮ ਲੋਕਾਂ ਦੇ ਵਿੱਚ ਜਿਹੜੀ ਇਹਦੀ ਧਾਰਨਾ ਬਣੀ ਹੋਈ ਹੈ ਨਾ, ਉਹ ਬਣੀ ਹੋਈ ਹੈ ਵੀ ਇਹਨੂੰ ਉਬਾਲਿਆ ਜਾਂਦਾ, ਪਰ ਇਹ ਉਬਾਲੀ ਨਹੀਂ ਜਾਂਦੀ ਜੀ, ਸਟੀਮ ਹੁੰਦੀ ਹੈ, ਇਹਨੂੰ ਭਾਫ ਨਾਲ ਉਬਾਲਿਆ ਜਾਂਦਾ ਹੈਗਾ। ਮੰਨ ਲਓ ਊਂ ਤਾਂ ਬੋਇਲਰ ਹੁੰਦੇ ਆ, ਯੂਨੀਵਰਸਿਟੀ ਕੋਲੇ ਹੈਗਾ ਬੋਇਲਰ, ਜਾਂ ਜਿਨ੍ਹਾਂ ਨੇ ਬਹੁਤ ਵੱਡੇ ਦਸ ਦਸ ਵੀਹ ਵੀਹ ਕਿੱਲਿਆਂ ਦੇ ਫਾਰਮ ਹੈ, ਜਿਨ੍ਹਾਂ ਦਾ ਐਕਸਪੋਰਟ ਦਾ ਬਿਜ਼ਨਸ ਆ, ਉਹਨਾਂ ਨੇ ਬੋਇਲਰ ਲਾਏ ਹੋਏ ਆ, ਉਹ ਬਹੁਤ ਮਹਿੰਗੇ ਆ। ਆਪਾਂ ਥੋੜ੍ਹੀ ਖੇਤੀ ਤੋਂ ਸ਼ੁਰੂ ਕੀਤਾ, ਆਪਾਂ ਇਹਨੂੰ ਘਰੇ ਦੇਸੀ ਤਰੀਕੇ ਨਾਲ, ਮੰਨ ਲਓ ਤੁਸੀਂ ਕੜਾਹਾ ਲੈ ਲਓ ਜੀ ਇੱਕ, ਉਹਦੇ ਉੱਤੇ ਤੁਸੀਂ ਜਾਂ ਤਾਂ ਸਰੀਏ ਰੱਖ ਲਓ ਜਾਂ ਚਾਲੀ ਰੱਖ ਲਓ, ਤੇ ਫਿਰ ਇਹਨੂੰ ਗੱਟੇ ਜਿਹੜੇ ਗੰਢਿਆਂ ਵਾਲੇ ਹੁੰਦੇ ਆ, ਮੋਰੀਆਂ ਵਾਲੇ, ਉਹਨਾਂ 'ਚ ਪਾ ਕੇ ਉੱਤੇ ਰੱਖ ਦਿਓ।
ਠੀਕ ਹੈ।
ਥੱਲੇ ਅੱਗ ਬਾਲਾਂਗੇ, ਜਿਹੜੀ ਭਾਫ ਨਿਕਲੂਗੀ ਉੱਤੇ ਮੋਮ ਜਾਮਾ ਪਾ ਦਿਓ ਇਹਦੇ। ਉਹ ਭਾਫ ਦੇ ਨਾਲ ਫਿਰ ਇਹ ਜਦੋਂ ਪੱਕਦੀ ਹੈ ਤਾਂ ਜਿਹੜਾ ਇਹਦੇ ਵਿੱਚ ਕਰਕੂਮਿਨ ਗੁਣ ਹੁੰਦਾ ਹੈਗਾ ਉਹ ਨਸ਼ਟ ਨਹੀਂ ਹੁੰਦਾ। ਉਬਾਲਣ ਨਾਲ ਜਿਹੜੇ ਇਹਦੇ ਗੁਣ ਹੈ ਜਿਹੜੇ ਉਹ ਬਹੁਤ ਘੱਟ ਰਹਿ ਜਾਂਦੇ ਆ। ਸੋ ਇਹਨੂੰ ਉਦੋਂ ਬਾਅਦ ਫਿਰ ਇਹਨੂੰ ਸੁਕਾਇਆ ਜਾਂਦਾ, ਫਿਰ ਇਹਨੂੰ ਪਾਲਿਸ਼ ਕੀਤੀ ਜਾਂਦੀ ਹੈ। ਪਾਲਿਸ਼ ਤੋਂ ਭਾਵ ਮੈਂ ਸਪਸ਼ਟ ਕਰਾਂ ਵੀ ਇੱਕ ਜਿਵੇਂ ਗਾਜਰਾਂ ਵਾਲਾ ਛਾਨਣਾ ਹੁੰਦਾ ਹੈਗਾ, ਉਹਦੇ ਵਿੱਚ ਇਹਨੂੰ ਘੁਮਾਇਆ ਜਾਂਦਾ ਵੀ ਇਹਦੇ ਚੋਂ ਰੇਤਾ ਮਿੱਟੀ ਸਾਰਾ ਲਹਿ ਜੇ, ਇਹਦਾ ਛਿਲਕਾ ਲਹਿ ਜੇ, ਇਹਤੇ ਐਕਸਟਰਾ ਕੋਈ ਹੋਰ ਚੀਜ਼ ਨਹੀਂ ਹੁੰਦੀ।
ਹੂੰ ਹੂੰ
ਉਹਨੂੰ ਸਾਫ਼ ਕਰਨ ਨੂੰ ਪਾਲਿਸ਼ ਵਿਧੀ ਕਿਹਾ ਜਾਂਦਾ। ਇਹਨੂੰ ਸਾਫ਼ ਕਰਕੇ ਸੁਕਾ ਕੇ ਬਸ ਉਹ ਤੋਂ ਬਾਅਦ ਇਹਦਾ ਪਾਊਡਰ ਬਣਾ ਲੈਂਦੇ ਆਪਾਂ ਪੀਸ ਕੇ ਜੀ।
ਠੀਕ ਹੈ। ਮੰਨ ਲਓ ਝੋਨੇ ਕਣਕ ਨਾਲੋਂ ਵੀ ਬਹੁਤ ਵਧੀਆ ਹੈਗਾ ਇਹਦਾ ਸਿਸਟਮ ਹੈ ਜੀ,
ਝੋਨੇ ਕਣਕ ਨਾਲੋਂ ਤਾਂ ਜੀ ਬਹੁਤ ਵਧੀਆ ਬਦਲ ਹੈ। ਬਾਕੀ ਇਹ ਹੈ ਜਿਹੜੇ ਵੀ ਫਾਰਮਰ ਸਾਡੇ ਕੋਲੇ ਪੁਰਾਣੇ ਜੁੜੇ ਆ ਉਹ ਸਾਡੇ ਬਾਰੇ ਜਾਣਦੇ ਆ। ਅਸੀਂ ਮੰਨ ਲਓ ਜੇ ਅਸੀਂ ਗੰਢਿਆਂ ਦੀ ਪਨੀਰੀ ਵੀ ਸੇਲ ਕੀਤੀ, ਉਹਦੀ ਅਸੀਂ ਬੇਸਿਕ ਡੋਜ਼ ਕੀ ਹੈ, ਉਹਨੂੰ ਸੰਭਾਲਣਾ ਕਿਵੇਂ ਹੈ, ਉਹਨੂੰ ਕਦੋਂ ਥ੍ਰਿਪਸ ਆਊਗੀ, ਕਦੋਂ ਫੰਗਸ ਆਊਗੀ, ਉਹਨੂੰ ਪੱਟਣ ਦਾ ਕੀ ਤਰੀਕਾ ਹੈ, ਉਹਨੂੰ ਵੇਚਣ ਦਾ ਕੀ ਤਰੀਕਾ, ਉਦੋਂ ਤੱਕ ਅਸੀਂ ਬਾਂਹ ਫੜਦੇ ਹਾਂ ਅਗਲੇ ਦੀ। ਉਵੇਂ ਹਲਦੀ ਦੇ ਵਿੱਚ ਆ ਸਾਡਾ ਸਿਸਟਮ, ਅਸੀਂ ਅਗਲੇ ਨੂੰ ਸੀਡ ਦਿੰਦੇ ਹਾਂ ਤਾਂ ਨਾਲ ਇੱਕ ਇੱਕ ਟ੍ਰੇਨਿੰਗ ਵੀ ਦਿੰਦੇ ਹਾਂ ਫ੍ਰੀ ਆਫ ਕਾਸਟ ਵੀ, ਕਿਉਂਕਿ ਨਵੇਂ ਫਾਰਮਰ ਲਈ ਇਹ ਨਵੀਂ ਖੇਤੀ ਆ, ਉਹਨੂੰ ਨਹੀਂ ਪਤਾ। ਕਣਕ ਝੋਨੇ ਦੇ ਸਾਰਾ ਪੰਜਾਬ ਮਾਸਟਰ ਅੱਜ ਹਨਾ, ਸਾਰੇ ਪੀ ਐਚ ਡੀ ਆ, ਪਰ ਇਹ ਫਸਲਾਂ ਬਾਰੇ ਜਿੰਨੇ ਕੁ ਫਾਰਮਰ ਲਾਉਂਦੇ ਆ ਉਹਨਾਂ ਨੂੰ ਪਤਾ। ਦੂਜਿਆਂ ਨੂੰ ਸਾਨੂੰ ਦੱਸਣ ਦੀ ਲੋੜ ਆ ਵੀ ਹਾਂ ਠੀਕ ਹੈ ਵੀ ਆਪਣਾ ਭਰਾ, ਜਿਵੇਂ ਆਮ ਹੀ ਗੱਲ ਹੈ ਪੰਜਾਬ 'ਚ ਵੀ ਬਾਣੀਆਂ ਬਾਣੀਆਂ ਦੀ ਬਾਂਹ ਫੜ ਕੇ ਨਾਲ ਤੋਰ ਲੈਂਦਾ ਵੀ ਜੇ ਕਿਸੇ ਦੀ ਦੁਕਾਨ ਨੂੰ ਅੱਗ ਲੱਗ ਗਈ, ਕੋਈ ਘਾਟਾ ਪੈ ਗਿਆ, ਉਹ ਨਾਲ ਖੜ ਜਾਂਦੇ ਆ।
ਨਾਲ ਖੜਦੇ ਆ।
ਤੇ ਜ਼ਿਮੀਂਦਾਰਾ ਇਸ ਗੱਲੋਂ ਕਈ ਸਾਲਾਂ ਤੋਂ ਪਿੱਛੇ ਰਿਹਾ, ਮੈਂ ਇਹ ਮੰਨਦਾ ਵੀ ਹੁਣ ਆਪਾਂ ਨੂੰ ਲੋੜ ਆ ਵੀ ਇੱਕ ਦੂਜੇ ਨੂੰ ਬਾਂਹ ਫੜ ਕੇ ਆਪਾਂ ਸਾਰੇ ਹੀ ਜਿਹੜਾ ਆਪਾਂ ਖੇਤੀ ਸੰਕਟ ਮੰਨ ਰਹੇ ਹਾਂ ਜਾਂ ਆਪਾਂ ਨੂੰ ਖੇਤੀ ਆਮਦਨ ਨਹੀਂ ਦੇ ਰਹੀ, ਆਪਾਂ ਨੂੰ ਉਹੇ ਜਿਹੀ ਖੇਤੀ ਕਰਨੀ ਚਾਹੀਦੀ ਹੈ ਜਿਹੜੀ ਆਪਣੀ ਜੇਬ ਤਕੜੀ ਕਰੇ। ਆਪਣਾ ਵੀ ਹੱਕ ਆ ਆਪਾਂ ਚੰਗੇ ਸਕੂਲਾਂ 'ਚ ਜਵਾਕ ਪੜ੍ਹਾ ਸਕੀਏ। ਜ਼ਿਮੀਂਦਾਰ ਕੋਈ ਇਹ ਨਹੀਂ ਹੈਗਾ ਵੀ ਕਹੀ ਚੱਕ ਕੇ ਖੇਤ ਰੁਲਣ ਨੂੰ ਬਣਿਆ, ਹਨਾ।
ਸਹੀ ਗੱਲ ਹੈ।
ਖੇਤੀ ਬਦਲ ਵਾਲੇ ਪਾਸੇ ਆਈਏ, ਪਰ ਇਹ ਜ਼ਰੂਰ ਆ ਵੀ ਹਲਦੀ ਦੀ ਖੇਤੀ 'ਚ ਮੈਂ ਇੱਕ ਸੁਝਾਅ ਦੇਣਾ ਚਾਹੂੰਗਾ ਵੀ ਕਿੱਲਾ ਦੋ ਕਿੱਲੇ ਜਾਂ ਬਾਹਲਾ ਵੱਡਾ ਤੁਸੀਂ ਨਾ ਸਟਾਰਟਅਪ ਲਓ, ਤੁਸੀਂ ਥੋੜ੍ਹੇ ਤੋਂ ਸ਼ੁਰੂ ਕਰੋ, ਦੋ ਕਨਾਲਾਂ ਤੋਂ ਕਰ ਲਓ, ਚਾਰ ਤੋਂ ਕਰ ਲਓ, ਕਿਉਂਕਿ ਉਹ 'ਚੋਂ ਜਿੰਨੀ ਕੁ ਪ੍ਰੋਡਕਸ਼ਨ ਆਊਗੀ ਤੁਹਾਨੂੰ ਉਹ ਵੇਚਣੀ ਸੌਖੀ ਹੈ, ਉਹ ਤੁਹਾਡੇ ਆਲੇ ਦੁਆਲੇ ਹੀ ਵਿਕ ਜਾਣੀ ਹੈ। ਮੰਨ ਲਓ ਕਨਾਲ ਦੋ ਕਨਾਲ ਦੀ ਹਲਦੀ ਤਾਂ ਤੁਹਾਡਾ ਪਿੰਡ ਹੀ ਖਾ ਜਾਂਦਾ ਬਈ, ਹਨਾ।
ਹੂੰ
ਜਦੋਂ ਪਤਾ ਹੋਊਗਾ ਹੁਣ ਇੱਥੇ ਸਾਰੇ ਨੇੜੇ ਤੇੜੇ ਪਤਾ ਵੀ ਗੁਰਸੇਵਕ ਕੋਲੇ ਹਲਦੀ ਲੱਗੀ ਆ, ਸਾਰੇ ਸਾਡੇ ਲੰਬੀ ਬਲਾਕ ਵਾਲੇ ਆਮ ਹੀ ਮੈਨੂੰ ਜਾਣਦੇ ਆ, ਉਹ ਆਪਾਂ ਨੂੰ ਟੈਲੀਫੋਨ ਰਾਹੀਂ ਜਾਊਂ ਕਹਿੰਦੇ ਆ ਬਾਈ ਸਾਡੀ ਰੱਖ ਲਈ ਦੋ ਕਿੱਲੋ ਚਾਰ ਕਿੱਲੋ, ਮੇਰੇ ਕੋਲੇ ਐਡਵਾਂਸ ਬੁਕਿੰਗ ਲਿਖੀ ਹੋਈ ਹੈ। ਹੁਣ ਆਪਣੀ ਕੰਪਨੀ ਆ, ਉਹਦੇ 'ਚ ਆਪਾਂ ਹੋਰ ਪ੍ਰੋਡਕਟ ਦਿੰਨੇ ਆ। ਮੈਨੂੰ ਕਹਿੰਦੇ ਯਾਰ ਹਲਦੀ ਦਾ ਤੇਰਾ ਐਡਾ ਕੰਮ ਹੈ, ਤੂੰ ਪਾਊਡਰ ਕਿਉਂ ਨਹੀਂ ਇਹ 'ਚ ਵੇਚਦਾ? ਮੈਂ ਕਿਹਾ ਬਾਈ ਪਿਛਲੇ ਸਾਲ ਵਾਲਾ ਸੇਲ ਹੋ ਗਿਆ, ਕਿਸੇ ਤੋਂ ਲੈ ਕੇ ਅਸੀਂ ਚੀਜ਼ ਦੇਣੀ ਨਹੀਂ, ਹੁਣ ਸਾਡੇ ਕੋਲੇ ਹੈਗਾ, ਜਦੋਂ ਸਟਾਰਟ ਹੋ ਗਿਆ ਇੱਕ ਵਾਰੀ ਅਸੀਂ ਇਹਦੀ ਸੇਲ ਰੱਖਣੀ ਆ।
ਸਹੀ ਗੱਲ।
ਜੇ ਕੋਈ ਵੀ ਲੋੜਵੰਦ ਆਉਂਦਾ, ਮੰਨ ਲਓ ਜਿਹਨੇ ਘਰੇ ਵਰਤਣੀ ਆ ਲੈ ਕੇ ਜਾਂਦਾ, ਅਸੀਂ ਉਹਨੂੰ ਵੇਚੀ ਜਾਣੀ ਆ।
ਜਦੋਂ ਮੁੱਕ ਗਿਆ ਨਹੀਂਗਾ ਵੀ ਪਾਸੇ ਦੁਕਾਨ ਤੋਂ ਚੱਕ ਕੇ ਵੇਚੀ ਜਾਉਂਗੇ।
ਮੁੱਕ ਗਈ ਨਾ ਨਾ ਫਿਰ ਫਰਕ ਕੀ ਰਹਿ ਜੂ ਐਮ ਡੀ ਐਚ ਵਾਲਿਆਂ 'ਚ ਤੇ ਸਾਡੇ 'ਚ ਬਈ।
ਹਾਂ, ਉਹੀ ਹੋ ਜਾਂਦਾ।
ਉਹਨਾਂ ਕੋਲੇ ਓੜਾ ਜ਼ਮੀਨ ਨਹੀਂ, ਆਪਣੇ ਕੋਲੇ ਜਿਹੜੀ ਹੈਗੀ ਉਹ 'ਚ ਹਲਦੀ ਆ।
ਹੂੰ
ਉਹਨਾਂ ਨੇ ਸਾਰੀ ਪਾਸੋਂ ਕੋਈ ਕਿਤੋਂ ਚੰਗੀ ਮਿਲ ਗਈ, ਕਿਤੋਂ ਮਾੜੀ ਮਿਲ ਗਈ, ਸਾਰੀ ਰਲਾ ਕੇ ਉਹਨਾਂ ਨੇ ਵੀ ਉਹੀ ਰੇਟ ਵੇਚਣੀ, ਆਪਾਂ ਵੀ ਉਹੀ ਰੇਟ। ਉਹਨਾਂ ਨੇ ਵਿੱਚੋਂ ਹੁਣ ਤੁਸੀਂ ਲਾ ਲਓ ਸੁਪਰ ਦਾ ਵੀ ਕੱਢਣਾ, ਡਿਸਟ੍ਰੀਬਿਊਟਰ ਦਾ ਵੀ ਕੱਢਣਾ, ਰਿਟੇਲਰ ਦਾ ਵੀ ਕੱਢਣਾ, ਫੈਕਟਰੀ ਦਾ ਵੀ ਕੱਢਣਾ, ਮੇਨਟੇਨੈਂਸ ਕੱਢਣੀ, EMPLOYEES ਦਾ ਖਰਚਾ ਹੈ, ਉਹਨਾਂ ਨੇ ਆਪ ਦਾ ਮਾਰਜਨ ਹੈ। ਮੈਨੂੰ ਤਾਂ ਐਂ ਲੱਗਦਾ ਉਹਨਾਂ ਨੂੰ ਕਿੱਥੋਂ ਕੀ ਕਰੀ ਕੀ ਜਾਂਦੇ ਹੋਣੇ ਆ, ਮੰਨ ਲਓ ਹਨਾ, ਵੱਡੀਆਂ ਵੱਡੀਆਂ ਕੰਪਨੀਆਂ ਕਿਹੜਾ ਉਹਦੇ 'ਚ ਬਈ ਐਡੇ ਐਡੇ ਮਾਰਜਨ ਰੱਖ ਕੇ, ਤਾਂ ਆਪਾਂ ਨੂੰ ਵੀ ਪਤਾ ਵੀ ਉਹਦੇ 'ਚ ਕਿੰਨਾ ਕੁ ਕੁਛ ਆਉਂਦਾ ਹੋਣਾ।
ਹਲਦੀ ਬਈ ਜਿਹੜੀ ਬਾਹਰੋਂ ਮਿਲਦੀ ਹੈ ਜ਼ਿਆਦੇ ਖੁੱਲੀ ਲਈ ਜਾਂਦੇ ਜਾਂ ਹੋਰ, ਇਹ 'ਚ ਮਿਲਾਵਟ ਵੀ ਹੁੰਦੀ ਹੈ ਵੀ ਕਲਰ ਦੇ ਵਿੱਚ ਕਰ ਦਿੰਦੇ ਆ ਜ਼ਿਆਦੇ।
ਬਹੁਤ ਬਾਈ ਜੀ ਤੁਸੀਂ ਇਹਦਾ ਤਾਂ ਮਿਲਾਵਟ ਬਹੁਤ ਜ਼ਿਆਦਾ ਲੈਵਲ 'ਤੇ ਹੋ ਰਹੀ ਹੈ, ਨਹੀਂ ਤਾਂ ਇਸ ਪਾ ਪੜਤਾ ਹੀ ਨਹੀਂ ਪਾਉਂਦੀ। ਤੁਸੀਂ ਆਪ ਦੇਖੋ ਬਾਈ ਜੀ, ਇੱਕ ਆਪਦਾ ਫਾਰਮਰ ਨੇ ਮਾਰਜਨ ਰੱਖ, ਇੰਡਸਟਰੀ ਵਾਲੇ ਨੇ ਰੱਖਿਆ, ਇੰਨੀਆਂ ਮੇਨਟੇਨੈਂਸ, ਇੰਨੇ ਖਰਚੇ ਪਾ ਕੇ ਇਸ ਪਾ ਤਾਂ ਹਲਦੀ ਨਹੀਂ ਮਿਲਦੀ। ਹੁਣ ਮੰਡੀ ਦਾ ਭਾਅ ਸੌ ਰੁਪਏ, ਢਾਈ ਸੌ ਨੂੰ ਪ੍ਰੋਸੈਸ ਕੀਤੀ ਹਲਦੀ ਕਿਵੇਂ ਮਿਲ ਸਕਦੀ ਆ? ਕਾਰਨ ਹੈ ਕਿਉਂਕਿ ਜਦੋਂ ਆਪਣੇ ਮੰਨ ਲਓ ਹਲਦੀ ਦਾ ਸੌ ਕੁਆਂਟਲ ਝਾੜ ਹੈ, ਜਦੋਂ ਇਹਨੂੰ ਆਪਾਂ ਪ੍ਰੋਸੈਸਿੰਗ 'ਚ ਆਵਾਂਗੇ ਨਾ ਰਾਜਵੀਰ ਬਾਈ, ਗੱਲ ਉਦੋਂ ਸਮਝ ਆਉਣੀ ਆ।
ਹੂੰ
ਇਹ ਜਦੋਂ ਆਪਾਂ ਉਬਾਲ ਲਈ, ਸੁਕਾ ਲਈ, ਇਹਦੇ ਚੋਂ ਇਕਿਆਸੀ ਪਰਸੈਂਟ ਮੋਇਸਚਰ ਉੱਡ ਜਾਂਦਾ ਹੈ।
ਉਹ ਬੱਕਰੇ ਅਚਾਰ ਵਾਲੀ ਗੱਲ ਆ, ਮੈਨੂੰ ਵੀ ਕਹਿੰਦੇ ਛੇ ਸੌ ਰੁਪਏ ਕਿਲੋ ਹਨਾ, ਜਦੋਂ ਉਹਨੂੰ ਬਣਾਉਣੇ ਕਰਦੇ ਆ ਉਦੋਂ ਦੋ ਕਿਲੋ ਦਾ ਸਵਾ ਕਿਲੋ ਹੀ ਰਹਿ ਜਾਂਦਾ ਬਾਈ ਉਹ।
ਹਾਂ ਬਸ ਆਹੀ ਕਹਾਣੀ ਆ ਬਈ, ਇਹ ਤਾਂ ਬਾਹਲਾ ਹੀ ਉੱਡ ਜਾਂਦਾ, ਇੱਕ ਸੌ ਕੁਆਂਟਲ ਚੋਂ ਉੱਨੀ ਕੁਆਂਟਲ ਹਲਦੀ ਪੱਲੇ ਪੈਂਦੀ ਹੈ।
ਠੀਕ ਹੈ,
ਜੇ ਆਪਾਂ ਉਹਦਾ ਭਾਅ ਨਾ ਲਵਾਂਗੇ ਤਾਂ ਫਿਰ ਆਪਾਂ ਬਈ ਖੇਤੀ ਕਰਦੇ ਹਾਂ, ਦਿਨ ਰਾਤ ਕੰਮ ਕਰਦੇ ਹਾਂ, ਤਾਂ ਫਿਰ ਆਪਾਂ ਨੂੰ ਹਨਾ ਉਹ 'ਚ ਪੜਤਾ ਵੀ ਨਹੀਂ ਪੈਂਦਾ।
ਸਹੀ ਹੈ।
ਪਰ ਇਹ ਆ ਵੀ ਜਿਹੜਾ ਬੰਦਾ ਸਾਡੇ ਤੋਂ ਲੈ ਕੇ ਜਾਂਦਾ ਹੈਗਾ, ਲਾਂਭਾ ਕੋਈ ਨਹੀਂ। ਇੱਕ ਵਾਰੀ ਇਹ ਵੇਚਣੀ ਬੜੀ ਸੌਖੀ ਹੈ, ਜਿਹੜੇ ਫਾਰਮਰ ਬੀ ਲੈਣ ਬਾਰੇ ਸੋਚ ਰਹੇ ਆ ਜਾਂ ਸਾਡੇ ਕੋਲੇ ਆਉਂਦੇ ਆ।
ਹੂੰ
ਮੈਂ ਇੱਕ ਕਹਿਣਾ ਹੁੰਦਾ, ਤੁਸੀਂ ਯਾਰ ਸੌ ਸੌ ਗ੍ਰਾਮ ਦੇ ਪੈਕਟ ਬਣਾ ਲਓ, ਜਿਵੇਂ ਆਪਾਂ ਨੂੰ ਹਰੀ ਕ੍ਰਾਂਤੀ ਦੇ ਨਾਂ ਤੇ ਮੋਘਿਆਂ 'ਚ ਯੂਰੀਆ ਦੇ ਗੱਟੇ ਖੋਲ੍ਹ ਕੇ ਲਾਇਆ ਸੀ ਨਾ ਨਸ਼ੇ ਤੇ, ਉਸ ਹਿਸਾਬ ਨਾਲ ਤੁਸੀਂ ਅਗਲੇ ਦੇ ਘਰੇ ਪੈਕਟ ਹਲਦੀ ਦਾ ਦਿਓ, ਮੁੜ ਕੇ ਹੋਰ ਨਹੀਂ ਖਾਂਦਾ ਕੋਈ।
ਹੂੰ
ਇਹਦਾ ਟੇਸਟ, ਇਹਦੀ ਫਰੈਗਨੈਂਸ, ਇਹਦੀ ਸੁਗੰਧ ਇੰਨੀ ਵਧੀਆ, ਇੰਨੀ ਪਿਆਰੀ ਹੈ।
ਸਹੀ ਗੱਲ ਆ।
ਫਿਰ ਇੱਕ ਜਿਹੜੀ ਆਪਾਂ ਕਹਿ ਦਿੰਦੇ ਹਾਂ ਬਈ ਹਲਦੀ ਦੁੱਧ 'ਚ ਪਾ ਕੇ ਪੀਣੀ ਚਾਹੀਦੀ ਹੈ, ਉਹਦੇ ਬਾਰੇ ਵੀ ਨਾ ਹਲੇ ਥੋੜ੍ਹੇ ਜਿਹੇ ਵਿੱਚ ਲੋਕ ਇਹੋ ਜਿਹੇ ਜਿਨ੍ਹਾਂ ਨੂੰ ਅਵੇਅਰਨੈਸ ਘੱਟ ਆ। ਮੈਂ ਆਪਦੇ ਆਪ ਨੂੰ ਬਾਹਲਾ ਸਿਆਣਾ ਨਹੀਂ ਕਹਿੰਦਾ, ਮੈਂ ਵੈਸੇ ਦੱਸਣਾ ਚਾਹੁੰਦਾ ਵੀ ਜਿਹੜਾ ਤਜਰਬਾ ਹੈ ਜ਼ਿੰਦਗੀ ਦਾ ਜਾਂ ਆਪਾਂ ਪੜ੍ਹਿਆ ਲਿਖਿਆ ਇਹਦੇ ਬਾਰੇ ਸੁਣਿਆ ਹਨਾ, ਵੀ ਜਿਹੜੀ ਹਲਦੀ ਕੱਚੀ ਆ ਉਹਨੂੰ ਦੁੱਧ 'ਚ ਪਾਇਆ ਜਾਂਦਾ, ਜਿਹੜਾ ਪ੍ਰੋਸੈਸ ਕਰਕੇ ਪਾਊਡਰ ਬਣ ਗਿਆ, ਜਿਵੇਂ ਬਸਾਰ ਕਹਿੰਦੇ ਆਪਣੇ ਹਨਾ ਉਹਨੂੰ ਮਲਵਈ ਭਾਸ਼ਾ 'ਚ, ਉਹ ਮਸਾਲਾ ਬਣ ਗਿਆ ਉਹ ਸਬਜ਼ੀਆਂ 'ਚ ਪਾਉਣ ਲਈ।
ਹੂੰ
ਉਹਨੂੰ ਕੱਚੇ ਦੇ ਦੁੱਧ ਦੇ ਵਿੱਚ ਨਹੀਂ ਉਹਨੂੰ ਲੈਣਾ ਚਾਹੀਦਾ। ਜੇ ਆਪਾਂ ਦੁੱਧ 'ਚ ਪਾ ਕੇ ਪੀਣੀ ਆ, ਆਪਾਂ ਨੂੰ ਕੱਚੀ ਹਲਦੀ ਲੈਣੀ ਚਾਹੀਦੀ ਹੈ। ਉਹਦੀ ਗੰਢੀ ਤੁਸੀਂ ਘਸਾ ਕੇ ਜਾਂ ਉਹਨੂੰ ਕੁੱਟ ਕੇ ਉਹਨੂੰ ਦੁੱਧ 'ਚ ਵਰਤਣਾ ਚਾਹੀਦਾ। ਜਦੋਂ ਪ੍ਰੋਸੈਸ ਹੋ ਕੇ ਪਾਊਡਰ ਬਣ ਗਿਆ ਤਾਂ ਉਹਨੂੰ ਮਸਾਲਿਆਂ 'ਚ ਐਜ਼ ਏ ਮਸਾਲੇ ਸਬਜ਼ੀਆਂ 'ਚ ਯੂਜ਼ ਕਰਨਾ ਚਾਹੀਦਾ, ਉਹਨੂੰ ਦੁੱਧ 'ਚ ਨਹੀਂ ਲੈਣਾ ਚਾਹੀਦਾ।
ਠੀਕ ਹੈ ਜੀ।